ਜਿਹੜੇ ਵੀ ਲੋਕ ਪੰਜਾਬ ਤੋਂ ਵਿਜ਼ਟਰ ਵੀਜ਼ੇ ਤੇ ਇੱਥੇ ਆਉਂਦੇ ਆ, ਕਈ ਵਾਰੀ ਆਪਣੇ ਰਿਸ਼ਤੇਦਾਰਾਂ ਦਾ, ਭੈਣਾਂ ਭਰਾਵਾਂ ਦਾ ਮਜ਼ਾਕ ਉਡਾਉਂਦੇ ਆ, ਉਹਨਾਂ ਦੀ ਮਜਬੂਰੀਆਂ ਦਾ ਮਜ਼ਾਕ ਉਡਾਉਂਦੇ, ਲਾਈਫ ਸਟਾਈਲ ਦਾ ਮਜ਼ਾਕ ਉਡਾਉਂਦੇ ਆ। ਤੁਸੀਂ ਉਹਨਾਂ ਹੀ ਭੈਣਾਂ ਭਰਾਵਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਕਿ ਸਾਨੂੰ ਰਾਹਦਾਰੀ ਭੇਜ ਦਿਓ, ਅਸੀਂ ਵੀ ਬਾਹਰ ਦੇਖ ਲਈਏ। ਜਿਹੜੀ ਕੰਟਰੀ 'ਚ ਆਉਣ ਲਈ ਤੁਸੀਂ ਤਰਸਦੇ ਆ, ਅਸੀਂ ਉੱਥੇ ਰਹਿੰਦੇ ਆ।
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਇਹ ਵੀਡੀਓ ਕੈਨੇਡਾ ਤੋਂ ਇਸ ਪੰਜਾਬਣ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਤੇ ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਬਹੁਤ ਸਾਰੇ ਪੰਜਾਬੀ ਜੋ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਉੱਤੇ ਆ ਰਹੇ ਹਨ ਤੇ ਉਹ ਆਪਣੇ ਸਕੇ ਸੰਬੰਧੀਆਂ, ਭੈਣ ਭਰਾਵਾਂ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਸਪਾਂਸਰ ਕਰਕੇ ਕੈਨੇਡਾ ਦੇ ਵਿੱਚ ਸੱਦਿਆ ਗਿਆ ਹੁੰਦਾ ਹੈ, ਉਹਨਾਂ ਦਾ ਹੀ ਮਜ਼ਾਕ ਉਡਾਉਂਦੇ ਹਨ ਕਿ ਉਹਨਾਂ ਦਾ ਤੇ ਲਾਈਫ ਸਟਾਈਲ ਹੀ ਜਿਹੜਾ ਬਹੁਤ ਖਰਾਬ ਚੱਲ ਰਿਹਾ ਹੈ ਤੇ ਉਹ ਤੇ ਮੌਜਾਂ ਕਰ ਰਹੇ ਹਨ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਇੰਨਾ ਕੰਮ ਵੀ ਨਹੀਂ ਕਰਨਾ ਪੈਂਦਾ ਤੇ ਨਾ ਹੀ ਉਹਨਾਂ ਨੂੰ ਜਿਹੜੀਆਂ ਘਰਾਂ ਦੀਆਂ ਕਿਸ਼ਤਾਂ ਭਰਨੀਆਂ ਪੈਂਦੀਆਂ ਹਨ। ਸੋ ਇਹ ਜਿਹੜਾ ਟ੍ਰੈਂਡ ਆ, ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲਾਂ ਤੋਂ ਜਿਹੜਾ ਕਾਫੀ ਜ਼ਿਆਦਾ ਹੁਣ ਚਰਚਾ ਦੇ ਵਿੱਚ ਹੈ ਕਿ ਕੈਨੇਡਾ ਅਤੇ ਇਸ ਤੋਂ ਇਲਾਵਾ ਜਿਹੜੇ ਬਾਹਰਲੇ ਦੇਸ਼ ਆ, ਉਹਨਾਂ ਦੇ ਬਾਰੇ ਜਿਹੜਾ ਪੰਜਾਬੀਆਂ ਦੇ ਖਿਆਲ ਕਾਫੀ ਜ਼ਿਆਦਾ ਬਦਲ ਚੁੱਕੇ ਹਨ। ਜੇਕਰ ਪੰਜਾਬੀ ਉੱਥੇ ਟੂਰਿਸਟ ਵਿਜ਼ਟਰ ਵੀਜ਼ਾ ਦੇ ਉੱਤੇ ਵੀ ਜਾਂਦੇ ਹਨ ਤੇ ਉਹ ਦੇਖਦੇ ਹਨ ਕਿ ਬਾਹਰਲੇ ਲੋਕਾਂ ਦੀ ਜਿਹੜੀ ਜ਼ਿੰਦਗੀ ਕਾਫੀ ਜ਼ਿਆਦਾ ਔਖੀ ਹੈ। ਸੋ ਇਸੇ ਦੇ ਬਾਰੇ ਹੀ ਇਸ ਪੰਜਾਬਣ ਦੇ ਦੁਆਰਾ ਖੁੱਲ੍ਹ ਕੇ ਦੱਸਿਆ ਗਿਆ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਜਿਹੜੇ ਵੀ ਲੋਕ ਪੰਜਾਬ ਤੋਂ ਵਿਜ਼ਟਰ ਵੀਜ਼ੇ ਤੇ ਇੱਥੇ ਆਉਂਦੇ ਆ ਰਿਸ਼ਤੇਦਾਰਾਂ ਦੇ ਫੰਕਸ਼ਨ ਅਟੈਂਡ ਕਰਨ, ਪਾਰਟੀ ਹੋਵੇ, ਵਿਆਹ ਹੋਵੇ, ਹਨਾ, ਤੇ ਉਹ ਇੱਥੇ ਆ ਕੇ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਦਾ, ਭੈਣਾਂ ਭਰਾਵਾਂ ਦਾ ਮਜ਼ਾਕ ਉਡਾਉਂਦੇ ਆ, ਉਹਨਾਂ ਦੀ ਮਜਬੂਰੀਆਂ ਦਾ ਮਜ਼ਾਕ ਉਡਾਉਂਦੇ, ਲਾਈਫ ਸਟਾਈਲ ਦਾ ਮਜ਼ਾਕ ਉਡਾਉਂਦੇ ਆ ਵੀ ਤੁਸੀਂ ਤਾਂ ਬਿਜ਼ੀ ਬਹੁਤ ਹੈ, ਤੁਸੀਂ ਤਾਂ ਨੱਠੇ ਭੱਜੇ ਫਿਰਦੇ ਆ, ਮੌਰਗੇਜਾਂ ਪੇ ਕਰਨੇ ਨੂੰ ਤਾਂ ਬਿੱਲ ਪੇ ਕਰਨੇ ਨੂੰ, ਤੁਸੀਂ ਕੀ ਇੰਜੋਏ ਕਰਨਾ? ਇੰਜੋਏ ਤਾਂ ਅਸੀਂ ਕਰਦੇ ਹਾਂ। ਦੇਖੋ, ਹਰ ਛੇ ਮਹੀਨੇ ਬਾਅਦ ਅਸੀਂ ਕਦੀ ਇਸ ਕੰਟਰੀ ਨੂੰ ਤੁਰ ਪਈਦਾ, ਕਦੀ ਉਸ ਕੰਟਰੀ ਨੂੰ, ਲੱਖਾਂ ਰੁਪਈਏ ਲਾਈਦਾ, ਇੰਜੋਏ ਕਰਕੇ ਵਾਪਸ ਚਲ ਜਾਈਦਾ। ਅਸਲੀਅਤ ਇਹ ਹੁੰਦੀ ਆ ਕਿ ਤੁਸੀਂ ਉਹਨਾਂ ਹੀ ਭੈਣਾਂ ਭਰਾਵਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਕਿ ਸਾਨੂੰ ਰਾਹਦਾਰੀ ਭੇਜ ਦਿਓ, ਅਸੀਂ ਵੀ ਬਾਹਰ ਦੇਖ ਲਈਏ। ਹਿੰਮਤ ਉਹਨਾਂ ਦੀ ਆ ਕਿ ਉਹ ਇੰਨਾ ਕੰਮ ਕਰਕੇ ਤੁਹਾਨੂੰ ਰਾਹਦਾਰੀਆਂ ਭੇਜਦੇ ਆ, ਆਪਣੇ ਘਰਾਂ 'ਚ ਰੱਖਦੇ ਆ। ਜੇ ਉਹੀ ਚਾਰ ਪੰਜ ਮਹੀਨੇ ਤੁਹਾਨੂੰ ਹੋਟਲਾਂ 'ਚ ਰਹਿਣਾ ਪਵੇ, ਤੁਸੀਂ ਇੰਜੋਏ ਕਰੋਗੇ? ਜਿਹੜੀਆਂ ਮੌਰਗੇਜਾਂ ਦਾ ਬਿੱਲਾਂ ਦਾ ਤੁਸੀਂ ਮਜ਼ਾਕ ਉਡਾਉਂਦੇ ਆ, ਜੇ ਉਹ ਮੌਰਗੇਜਾਂ ਤੇ ਬਿੱਲ ਨਾ ਪੇ ਹੁੰਦੇ ਹੋਣ, ਤੁਹਾਨੂੰ ਘਰ ਰਹਿਣ ਨੂੰ ਮਿਲਣਗੇ ਚਾਰ ਪੰਜ ਮਹੀਨੇ? ਜਿਹੜੀ ਕੰਟਰੀ 'ਚ ਆਉਣ ਲਈ ਤੁਸੀਂ ਤਰਸਦੇ ਆ, ਅਸੀਂ ਉੱਥੇ ਰਹਿੰਦੇ ਆ।
ਸੋ ਤੁਹਾਡੇ ਪੰਜਾਬੀਓ ਇਸ ਪੰਜਾਬਣ ਦੇ ਬਾਰੇ ਅਤੇ ਕੈਨੇਡਾ ਦੇ ਬਾਰੇ ਕੀ ਖਿਆਲ ਹਨ? ਤੁਸੀਂ ਆਪਣੀ ਜਿਹੜੀ ਆ ਉਹ ਰਾਏ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਜਿਹੜੀ ਆ ਉਹ ਸ਼ੇਅਰ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.